ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ?
ਹਾਂਜੀ ਸਰ, ਹਾਂਜੀ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ੍ਹ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ।
ਹਾਂਜੀ ਭਾਜੀ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਰ, ਸਾਡੀ ਗਲਤੀ ਨਹੀਂ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ, ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਬੱਚੇ ਨੂੰ ਤੁਸੀਂ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ, ਦੁਬਾਰਾ ਠੀਕ ਹੈ, ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਦੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਜਿਹੜਾ ਤੁਸੀਂ ਕੱਲ ਖੋਲ੍ਹ ਕੇ ਬੈਠੇ ਹੋਏ ਸੀ। ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ?
ਹਾਂਜੀ ਸਰ, ਹਾਂਜੀ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ੍ਹ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ।
ਹਾਂਜੀ ਭਾਜੀ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਰ, ਸਾਡੀ ਗਲਤੀ ਨਹੀਂ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ, ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਬੱਚੇ ਤੁਸੀਂ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ, ਦੁਬਾਰਾ ਠੀਕ ਹੈ, ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਦੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਜਿਹੜਾ ਤੁਸੀਂ ਕੱਲ ਖੋਲ੍ਹ ਕੇ ਬੈਠੇ ਹੋਏ ਸੀ। ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ?
ਹਾਂਜੀ ਸਰ, ਹਾਂਜੀ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ੍ਹ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ।
ਹਾਂਜੀ ਭਾਜੀ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਰ, ਸਾਡੀ ਗਲਤੀ ਨਹੀਂ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ।
Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ। ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਬੱਚੇ ਨੂੰ ਤੁਸੀਂ ਇੱਦਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ ਜਿੱਦ ਨਹੀਂ ਕਰਨੀ ਇੱਧਰ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਦੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਆਪਣਾ, ਤੁਸੀਂ ਕੱਲ ਖੋਲ ਕੇ ਬੈਠੇ ਹੋਏ ਸੀ।